ਇੱਕ ਰੁੱਖ ਸੌ ਸੁੱਖ। ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲਗਾ ਰਹੇ ਹਾਂ ਬੂਟੇ ਪਿੰਡ ਨਸਰਾਲੀ ਵਿਖੇ, ਜੋ ਸਾਨੂੰ ਪਰਮਿੰਦਰ ਸਿੰਘ ਬਿੱਟੂ ਕੈਨੇਡਾ ਵੱਲੋਂ ਉਪਲਬਧ ਕਰਵਾਏ ਗਏ ਹਨ। ਉਹ ਬੂਟੇ ਪਿੰਡ ਨਸਰਾਲੀ ਵਿਖੇ ਤੁਸੀਂ ਦੇਖ ਰਹੇ ਹੋ, ਰੇਹੜੀ ਤੇ ਲੱਦੇ ਹੋਏ ਨੇ, ਲਗਾ ਰਹੇ ਹਾਂ। ਨੌਜਵਾਨ ਬਹੁਤ ਖੁਸ਼ ਹਨ ਤੇ ਬੂਟੇ ਆਪ ਆਪਣੇ ਹੱਥੀਂ ਟੋਏ ਪੱਟ ਕੇ, ਦੇਖੋ ਨੌਜਵਾਨ ਵੀਰ ਕਿੱਦਾਂ, ਜੱਗੂ, ਸੁੱਖਾ, ਬੰਟੀ, ਜਗਤਾਰ ਸਿੰਘ ਤਾਰੀ, ਤਰਸੇਮ ਸਿੰਘ ਗਿੱਲ ਜਰਗ, ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਤੇ ਸਾਰੇ ਹੀ ਪਿੰਡ ਦੇ ਨੌਜਵਾਨ ਵੀਰ ਬੜੇ ਹੀ ਖੁਸ਼ ਹੋ ਕੇ ਬੂਟੇ ਲਵਾ ਰਹੇ ਨੇ। ਅਸੀਂ ਇਸੇ ਤਰ੍ਹਾਂ ਜਿਵੇਂ ਪਰਮਿੰਦਰ ਸਿੰਘ ਬਿੱਟੂ ਕੈਨੇਡਾ ਨੇ ਸਾਡੀ ਮਦਦ ਕਰੀ ਹੈ, ਇਸੇ ਤਰ੍ਹਾਂ ਹੋਰ ਵੀ NRI ਭਰਾਵਾਂ ਨੂੰ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਲਈ ਆਪੋ ਆਪਣੇ ਪਿੰਡਾਂ ਦੀ ਮਦਦ ਕਰਨ ਲਈ ਕਹਿ ਰਹੇ ਹਾਂ ਕਿ ਸਾਰੇ ਹੀ NRI ਭਰਾ ਆਪੋ ਆਪਣੇ ਪਿੰਡਾਂ ਵਿੱਚ ਵੱਧ ਤੋਂ ਵੱਧ।